ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਜਰਨਲਿਸਟ ਸੁਖਵਿੰਦਰ ਦੇ ਨਾਲ। ਤੇ ਅਕਸਰ ਦੇਖਣ ਨੂੰ ਮਿਲ ਰਿਹਾ ਹੈ ਐਮਪੀ ਦੇ ਇਲੈਕਸ਼ਨ ਜਿਹੜੇ ਨਜ਼ਦੀਕ ਨੇ, ਪਰ ਹਰ ਇੱਕ ਕੈਂਡੀਡੇਟ ਜਾਂ ਅਹੁਦੇਦਾਰ ਜਾਂ ਨੁਮਾਇੰਦੇ ਇਹ ਦੇਖਣ ਨੂੰ ਮਿਲ ਰਿਹਾ ਕਿ ਪਾਰਟੀਆਂ ਛੱਡ ਕੇ ਇੱਕ ਦੂਜੀ ਪਾਰਟੀ ਦੇ ਵਿੱਚ ਸ਼ਿਫਟ ਹੋ ਰਹੇ ਨੇ। ਕਈਆਂ ਦੇ ਪਿੱਛੇ ਕਈ ਹੋਰ ਕਾਰਨ ਨਿਕਲਦੇ ਨੇ। ਹਰ ਕਿਸੇ ਦਾ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਣਾ, ਉਹਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਨਿਕਲਦੀ ਹੈ। ਅੱਜ ਮੈਂ ਮੌਜੂਦ ਹਾਂ ਪੰਡੋਰੀ ਪਿੰਡ ਦੇ ਵਿੱਚ, ਮੇਰੇ ਨਾਲ ਜੱਜ ਪੰਡੋਰੀ ਜੀ ਮੌਜੂਦ ਨੇ, ਜਿਨ੍ਹਾਂ ਨੇ ਹਾਲਾਂਕਿ ਹੁਣੇ ਬੀਜੇਪੀ ਜੁਆਇਨ ਕੀਤੀ ਹੈ, ਪਰ ਸਭ ਤੋਂ ਪਹਿਲਾਂ ਜੇ ਗੱਲ ਕਰਦੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੇ ਕਾਫੀ ਸਮਾਂ ਜਿਹੜਾ ਵਰਕ ਕੀਤਾ ਹੈ। ਤੇ ਗੱਲਬਾਤ ਕਰ ਲਾਂਗੇ ਇਹਨਾਂ ਦੇ ਨਾਲ ਕੁਝ ਪੰਜਾਬ ਦੇ ਮੁੱਦਿਆਂ ਤੇ, ਕੁਝ ਇਹਨਾਂ ਦੇ ਘਰੇਲੂ ਮੁੱਦੇ, ਜਿਵੇਂ ਕਹਿ ਲਓ ਪਾਰਟੀ ਨੂੰ ਲੈ ਕੇ ਕਿ ਕੀ ਅਜਿਹਾ ਕਾਰਨ ਬਣਦਾ ਕਿ ਇਹਨਾਂ ਨੂੰ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਪੈਣਾ, ਕਿਉਂਕਿ ਹਰ ਪਿੰਡ ਦੇ ਵਿੱਚ ਬੀਜੇਪੀ ਦਾ ਵਿਰੋਧ ਹੈ, ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਰੋਕਿਆ ਟੋਕਿਆ ਜਾ ਰਿਹਾ ਹੈ, ਪਰ ਇਹਨਾਂ ਨੇ ਬੀਜੇਪੀ ਨੂੰ ਕਿਸ ਨਜ਼ਰੀਏ ਨਾਲ ਚੁਣਿਆ, ਕਿਉਂ ਚੁਣਿਆ ਤੇ ਆਮ ਆਦਮੀ ਪਾਰਟੀ ਛੱਡਣ ਪਿੱਛੇ ਇਹਨਾਂ ਦੀ ਕੀ ਕਾਰਨ ਸੀਗਾ, ਉਹ ਸਭ ਜਾਣੂ ਹੁੰਦੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਸੁ- ਸੁਖਵਿੰਦਰ ਜੀ।
ਤੇ ਜੱਜ ਜੀ, ਹਾਲਾਂਕਿ ਤੁਹਾਡਾ ਇੱਕ ਚਿਹਰਾ ਸੋਸ਼ਲ ਮੀਡੀਆ ਤੇ ਵੀ, ਕਲਾਕਾਰਾਂ ਦੇ ਵਿੱਚ ਵੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਦੇਖਣ ਨੂੰ ਮਿਲਿਆ,
ਬਿਲਕੁਲ।
ਐਸਸੀ ਫਰੰਟ ਹਲਕਾ ਧਰਮਕੋਟ ਦੇ ਵਿੱਚ ਵੀ ਪ੍ਰਧਾਨਗੀ ਵਜੋਂ ਤੁਸੀਂ ਦੇਖਣ ਨੂੰ ਮਿਲੇ।
ਬਿਲਕੁਲ ਜੀ।
ਪਰ ਆਮ ਆਦਮੀ ਪਾਰਟੀ ਦੇ ਵਿੱਚ ਇੰਨਾ ਟਾਈਮ ਵਰਕ ਕਰਨ ਤੋਂ ਬਾਅਦ, ਸਤਾਰਾਂ ਸਾਲ ਤੋਂ ਅਠਾਰਾਂ ਸਾਲ ਦੇ ਵਿੱਚ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਮੋਢਾ ਮੋਢਾ ਲਾ ਕੇ ਖੜੇ ਹੋ, ਪਰ ਛੱਡ ਕੇ ਬੀਜੇਪੀ ਨੂੰ ਇੱਕਦਮ ਚੁਣ ਲੈਣਾ, ਇਹਦੇ ਪਿੱਛੇ ਵਜ੍ਹਾ?
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਬਹੁਤ ਤਕੜਾ ਵਿਸ਼ਵਾਸ ਸੀ ਵੀ ਬਦਲਾਅ ਦੇ ਨਾਂ ਤੇ ਤੀਸਰੀ ਪਾਰਟੀ ਨੂੰ ਇੱਕ ਮੌਕਾ ਦੇਣਾ ਜ਼ਰੂਰੀ ਬਣਦਾ ਸੀ, ਤੇ ਹਰ ਇੱਕ ਨੇ ਕੋਸ਼ਿਸ਼ ਕੀਤੀ ਆ ਵੀ ਮੇਰੇ ਤੋਂ ਬਿਨਾ ਹੋਰ ਬਹੁਤ ਵਰਕਰ ਇਹੋ ਜਿਹੇ ਜਿਨ੍ਹਾਂ ਨੇ ਪੱਬਾਂ ਭਾਰ ਹੋ ਕੇ ਪੂਰਾ ਜ਼ੋਰ ਲਾਇਆ ਵੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਵੇ, ਤੇ ਉਹਨਾਂ ਨੇ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਂਦਾ ਵੀ ਹੈ। ਪਰ ਜਦੋਂ ਲਿਆਂਦਾ, ਜਿਹੜੇ ਜ਼ਿਆਦਾਤਰ ਵਰਕਰ ਆ, ਉਹ ਵਰਕਰਾਂ ਨੂੰ ਵਰਕਰਾਂ ਨੂੰ ਨਿਰਾਸ਼ਾ ਦਾ ਮੂੰਹ ਦੇਖਣਾ ਪਿਆ। ਤੇ ਗੱਲ ਕੀ ਬਣੀ ਪਈ ਆ, ਸਾਡਾ ਪਾਰਟੀ ਛੱਡਣ ਦਾ ਰੀਜ਼ਨ ਰੀਜ਼ਨ ਤਾਂ ਚਲੋ ਕਈ ਹੋ ਜਾਂਦੇ, ਕਿਉਂਕਿ ਜਦੋਂ ਆਪਾਂ ਪਾਰਟੀ ਲਈ ਕੰਮ ਕਰਦੇ ਆ ਤੇ ਪਾਰਟੀਆਂ ਜਦੋਂ ਜਿਹੜਾ ਪਾਰਟੀ ਲਈ ਕੰਮ ਕਰਦਾ ਏ ਉਸ ਬੰਦੇ ਨੂੰ ਇਗਨੋਰ ਮਾਰਨਾ ਸ਼ੁਰੂ ਕੀਤਾ ਜਾਂਦਾ, ਤਾਂ ਉਹ ਪਾਰਟੀਆਂ ਤੋਂ ਦੂਰ ਹੁੰਦਾ ਹੀ ਹੁੰਦਾ ਹੈ। ਤੇ ਅਕਸਰ ਸਾਰੀਆਂ ਪਾਰਟੀਆਂ ਦੇ ਵਿੱਚ ਨਾ ਇੱਕ ਬੜੀ ਤਰਾਸਦੀ ਦੀ ਗੱਲ ਆ, ਬੇਸ਼ੱਕ ਦੀ ਇਹ ਅਕਾਲੀ ਦਲ ਤੋਂ ਜ਼ਿਆਦਾਤਰ ਸ਼ੁਰੂ ਹੋਇਆ ਕੰਮ, ਕਾਂਗਰਸ ਤੋਂ ਅਕਾਲੀ ਦਲ ਆਈ। ਜਦੋਂ ਅਕਾਲੀ ਦਲ ਆਈ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਜਿਵੇਂ ਨਾ ਕੁਛ ਕੁ ਬੰਦੇ ਹੁੰਦੇ ਪਿੰਡ 'ਚ, ਪੰਜ ਸੱਤ ਬੰਦੇ, ਉਹਨਾਂ ਨੂੰ ਉੱਪਰ ਰੱਖ ਕੇ ਉਹਨਾਂ ਨੂੰ ਐਂ ਲੱਗਾ ਵੀ ਬਸ ਇਹਨਾਂ ਬੰਦਿਆਂ ਦੇ ਨਾਲ ਹੀ ਸਾਡੀ ਪਾਰਟੀ ਆ ਜਿਹੜੀ ਬਹੁਤ ਜ਼ਿਆਦਾ ਮਜ਼ਬੂਤ ਹੋ ਰਹੀ ਆ। ਉਹਨਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ ਤੇ ਅਕਾਲੀ ਦਲ ਨੇ ਉਹਨਾਂ ਬੰਦਿਆਂ ਨੂੰ ਇਗਨੋਰ ਮਾਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਨੇ ਇਗਨੋਰ ਮਾਰ ਕੇ ਉਹਨਾਂ ਨੂੰ ਆਗੂ ਕੀਤਾ, ਦੂਸਰੇ ਵਰਕਰ ਉਹਨਾਂ ਦੇ ਘਰ ਬਹਿ ਗਏ ਤੇ ਉਹਨਾਂ ਨੂੰ ਵੀ ਖਮਿਆਜ਼ਾ ਭੁਗਤਣਾ ਪਿਆ। ਉਸ ਤੋਂ ਬਾਅਦ ਚ ਕਾਂਗਰਸ ਆਈ ਆ, ਕਾਂਗਰਸ ਨੇ ਵੀ ਉਹੀ ਹਾਲ ਕਰਤਾ। ਹੁਣ ਤੀਜੇ ਨੰਬਰ ਤੇ ਜਿਹੜੀ ਆਮ ਆਦਮੀ ਪਾਰਟੀ ਵੀ ਆ, ਉਹ ਵੀ ਇਸੇ ਸਿਸਟਮ ਨਾਲ ਚੱਲ ਰਹੀ ਆ। ਆਉਣ ਵਾਲੇ ਟਾਈਮ ਦੇ ਵਿੱਚ ਜੋ ਜਿਹੜੇ ਉਹ ਪੰਜ ਸੱਤ ਬੰਦੇ ਹਰ ਇੱਕ ਪਿੰਡ ਦੇ ਵਿੱਚੋਂ ਹੁੰਦੇ ਆ, ਚਲੋ ਮੈਂ ਉਹਨਾਂ ਨੂੰ ਕੋਈ ਉਹੋ ਜਿਹੀ ਪਰਿਭਾਸ਼ਾ ਨਹੀਂ ਬੋਲਣੀ ਚਾਹੁੰਦਾ ਜਿਨ੍ਹਾਂ ਨੂੰ ਜਿਵੇਂ ਲੋਕ ਬੋਲਦੇ ਆ, ਉਹ ਉਸ ਚੀਜ਼ ਦਾ ਖਮਿਆਜ਼ਾ ਮੇਰੇ ਖਿਆਲ ਚ ਆਮ ਆਦਮੀ ਪਾਰਟੀ ਭੁਗਤੂਗੀ
ਭੁਗਤੂਗੀ। ਤੁਹਾਨੂੰ ਲੱਗਦਾ ਕਿ ਸਤਾਰਾਂ ਸਾਲ ਦੀ ਜਿਹੜੀ ਮਿਹਨਤ ਕੀਤੀ ਹੈ ਉਹਦਾ ਖਮਿਆਜ਼ਾ ਭੁਗਤਿਆ ਤੁਸੀਂ?
ਦੇਖੋ, ਜਿਹੜੀ ਸਤਾਰਾਂ ਸਾਲ ਦੀ ਮਿਹਨਤ ਆ, ਮੈਂ ਇੱਕ ਸਾਡੇ ਨਾਲ ਇੱਥੋਂ ਦੇ ਐਮਐਲਏ ਸਤਿਕਾਰਯੋਗ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਉਹਨਾਂ ਨਾਲ ਮੈਂ ਦੋ ਹਜ਼ਾਰ ਸੱਤ ਤੋਂ ਜੁੜਿਆ ਸੀ। ਦੋ ਹਜ਼ਾਰ ਸੱਤ ਦੇ ਵਿੱਚ ਮੈਂ ਨਾ ਇੱਕ ਐਜ਼ ਏ ਪੰਚਾਇਤ ਮੈਂਬਰ ਚੋਣ ਜਿੱਤੀ ਸੀ। ਜਦੋਂ ਮੈਂ ਉਹ ਚੋਣ ਜਿੱਤੀ ਤੇ ਦੋਵਾਂ ਪਾਰਟੀਆਂ ਦੇ ਸਾਡੇ ਪਿੰਡ ਦੇ ਵਿੱਚ ਤਿੰਨ ਤਿੰਨ ਮੈਂਬਰ ਜਿੱਤ ਚੁੱਕੇ ਸੀ ਤੇ ਮੈਂ ਸੱਤਵਾਂ ਆਜ਼ਾਦ ਮੈਂਬਰ ਸੀ।
ਹੂੰ।
ਜਦੋਂ ਮੈਂ ਆਜ਼ਾਦ ਮੈਂਬਰ ਦੇ ਤੌਰ ਤੇ ਚੋਣ ਜਿੱਤੀ ਤਾਂ ਦੋਵਾਂ ਪਾਰਟੀਆਂ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਮੈਨੂੰ ਨਾ ਮੈਨੂੰ ਆਪਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਮੈਂ ਆਜ਼ਾਦ ਮੈਂਬਰ ਸੀ।
ਹੂੰ।
ਜਿਹੜੇ ਪਾਸੇ ਮੈਂ ਤਿੰਨ ਤਿੰਨ ਮੈਂਬਰ ਸੀ, ਜਿਹੜੇ ਪਾਸੇ ਮੈਂ ਜਾਂਦਾ ਸੀ ਉਹ ਸਰਪੰਚ ਬਣਦੇ ਸੀ।
ਹੂੰ।
ਤੇ ਮੈਂ ਉਹਨਾਂ ਨੂੰ ਮੈਂ ਢੋਸ ਗਰੁੱਪ ਨੂੰ ਸਮਰਥਨ ਦੇਤਾ। ਤੇ ਜਦੋਂ ਸ਼ੀਤਲ ਗਰੁੱਪ, ਇੱਕ ਸ਼ੀਤਲ ਗਰੁੱਪ ਸੀ, ਇੱਕ ਢੋਸ ਗਰੁੱਪ ਸੀ ਅਕਾਲੀ ਦਲ ਵੇਲੇ ਜਦੋਂ ਮੈਂ ਢੋਸ ਗਰੁੱਪ ਨੂੰ ਸਮਰਥਨ ਦੇ ਦਿੱਤਾ ਤਾਂ ਸ਼ੀਤਲ ਗਰੁੱਪ ਨੇ ਕੀ ਕੀਤਾ, ਮੈਨੂੰ ਅਗਵਾ ਕਰਾਤਾ।
ਜੀ।
ਉਹਨਾਂ ਨੇ ਮੈਨੂੰ ਜਿਵੇਂ ਨਾ ਫਿਲਮਾਂ ਦੇ ਸੀਨ ਹੁੰਦੇ ਆ ਉਸ ਤਰ੍ਹਾਂ ਅਗਵਾ ਕਰਾਇਆ। ਸੱਤ ਬੰਦੇ ਆਏ, ਉਹਨਾਂ ਨੇ ਮੈਨੂੰ ਚੱਕ ਕੇ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ ਹਥਿਆਰਾਂ ਦੇ ਨਾਲ ਲੈਸ ਸੀਗੇ, ਉਹਨਾਂ ਨੇ ਮੈਨੂੰ ਸਿੱਟ ਕੇ ਤੇ ਜਿਹੜੇ ਅੱਜ ਚੋਣ ਲੜ ਰਹੇ ਆ ਸਰਦਾਰ ਰਾਜਵਿੰਦਰ ਸਿੰਘ ਜੀ, ਫਰਜ਼ੰਦ Sheetal Singh ex M L A, ex ਸੰਸਦ ਸਕੱਤਰ, ਉਹਨਾਂ ਨੇ ਮੈਨੂੰ ਆਪਣੇ ਘਰ ਤਿੰਨ ਦਿਨ ਅਗਵਾ ਰੱਖਿਆ ਜੀ।
ਹੂੰ। ਹੂੰ।
ਤੇ ਫਿਰ ਵੀ ਮੈਂ ਜਦੋਂ ਡੀਸੀ ਦਫ਼ਤਰ ਚੋਣ ਹੋਈ ਤੇ ਮੈਂ ਰਾਜਵਿੰਦਰ ਨੂੰ, ਜਿਹੜਾ ਅੱਜ ਨਾ ਬਹੁਤ ਕਹਿੰਦਾ ਮੈਂ ਰਿਜ਼ਰਵ ਕੈਟਾਗਰੀ ਚੋਂ ਆ ਤੇ ਮੈਂ ਗਰੀਬ ਪਰਿਵਾਰਾਂ ਦਾ ਮੈਂ ਹਮਦਰਦ ਆ, ਫਲਾਨਾ ਢਿਮਕਾ ਬਹੁਤ ਕੁਝ ਕਰਦਾ ਏ, ਤੇ ਮੈਨੂੰ ਉਹਨੇ ਗਰੀਬ ਪਰਿਵਾਰ ਹੋਣ ਦੇ ਨਾਤੇ ਉਹਨੇ ਅਗਵਾ ਕਰਾ ਕੇ ਤੇ ਤਿੰਨ ਦਿਨ ਅਗਵਾ ਰੱਖਿਆ।
ਅੱਛਾ ਜੀ, ਆਪਣੀ ਕੋਠੀ ਦੇ ਵਿੱਚ ਘਰੇ?
ਤੇ ਹਾਂ, ਬਿਲਕੁਲ ਆਪਣੀ ਕੋਠੀ ਦੇ ਵਿੱਚ, ਅਕਾਲਸਰ ਰੋਡ ਤੇ ਕੋਠੀ ਹੈ ਜੀ ਉਹਨਾਂ ਦੀ।
ਓਕੇ ਜੀ।
ਫਿਰ ਇਸ ਚੀਜ਼ ਦਾ ਕਰਕੇ ਸਾਡੇ ਧਰਨੇ ਲੱਗੇ ਡੀਸੀ ਦਫ਼ਤਰ ਮੋਗਾ, ਤੇ ਉਹਨਾਂ ਨੂੰ ਮੈਨੂੰ ਲੈ ਕੇ ਆਉਣਾ ਪਿਆ ਉਸ ਥਾਂ ਤੇ ਡੀਸੀ ਦਫ਼ਤਰ।
ਓਕੇ।
ਡੀਸੀ ਦਫ਼ਤਰ ਜਦੋਂ ਚੋਣ ਹੋਈ, ਮੈਂ ਫਿਰ ਵੀ ਬੇਸ਼ੱਕ ਉਹਨਾਂ ਨੇ ਮੈਨੂੰ ਤਿੰਨ ਦਿਨ ਅਗਵਾ ਰੱਖਿਆ ਤੇ ਮੈਂ ਉਹਨਾਂ ਨੂੰ ਅਗਵਾ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਵੋਟ ਨਹੀਂ ਪਾਈ, ਮੈਂ ਢੋਸ ਗਰੁੱਪ ਨੂੰ ਵੋਟ ਪਾਤੀ।
ਹੂੰ।
ਤੇ ਜਦੋਂ ਮੈਂ ਢੋਸ ਗਰੁੱਪ ਨਾਲ ਜੁੜਿਆ ਤੇ ਤਕਰੀਬਨ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਮੈਂ ਕਿਸੇ ਵੀ ਪਾਰਟੀ ਦੇ, ਜੇ ਕੋਈ ਸਾਡੇ ਬੇਸ਼ੱਕ ਪਿੰਡਾਂ ਦੀਆਂ ਗੱਲਾਂ ਹੁੰਦੀਆਂ ਜਾਂ ਇਲਾਕੇ ਦੀਆਂ ਗੱਲਾਂ ਹੁੰਦੀਆਂ, ਇਲਾਕੇ ਦੇ ਵਿੱਚ ਵੀ ਪਤਾ ਹੈ, ਜਿਹੜਾ ਪੀਪਲ ਪਾਰਟੀ ਵੇਲੇ ਜਦੋਂ ਇਹਨਾਂ ਨੇ ਇਲੈਕਸ਼ਨ ਲੜਿਆ ਸੀ ਸਾਡੇ ਮਾਨਯੋਗ ਐਮਐਲਏ ਸਾਹਿਬ ਹੋਰਾਂ ਵੱਲੋਂ, ਉਦੋਂ ਮੈਂ ਉਹਨਾਂ ਦੇ ਨਾਲ ਸਾਰਾ ਦਫ਼ਤਰ ਦੀ ਕਾਰਜਕਾਰੀ ਮੈਂ ਦੇਖਦਾ ਰਿਹਾ ਤੇ ਮੈਂ ਉਹਨਾਂ ਨਾਲ ਵੀ ਇੱਕ ਇੰਚ ਵੀ ਕਦੇ ਨਹੀਂ ਹਿੱਲਿਆ।
ਹੂੰ
ਤੇ ਚਲੋ ਅੱਜ ਕੋਈ ਟਾਈਮ ਆਇਆ ਤੇ ਮੈਂ ਉਹਨਾਂ ਨੂੰ ਚਲੋ ਜਿਵੇਂ ਵੀ ਆ ਹਨਾ ਅੱਜ ਦੇ ਟਾਈਮ ਦੇ ਵਿੱਚ, ਤੇ ਮੈਨੂੰ ਉਹਨਾਂ ਨੂੰ ਛੱਡਣਾ ਪੈ ਗਿਆ।
ਹਿੱਲਣਾ ਪੈ ਗਿਆ, ਛੱਡਣਾ ਪੈ ਗਿਆ।
ਹਾਂ
ਬੀਜੇਪੀ ਦੇ ਵਿੱਚ ਸ਼ਾਮਲ ਹੋਏ ਹੋ, ਅਜਿਹਾ ਕੀ ਦੇਖ ਲਿਆ ਬੀਜੇਪੀ ਦੇ ਵਿੱਚ? ਪਾਰਟੀਆਂ ਹੋਰ ਵੀ ਬੜੀਆਂ ਸੀ, ਅਕਾਲੀਆਂ ਦੀ ਤੁਸੀਂ ਵਾਰਤਾਲਾਪ ਸੁਣਾਤੀ ਕਿ ਅਗਵਾ ਕਰ ਛੱਡਿਆ, ਆਮ ਆਦਮੀ ਪਾਰਟੀ ਦੇ ਨਾਲ ਤੁਸੀਂ ਸਤਾਰਾਂ ਸਾਲ ਕੰਮ ਕੀਤਾ, ਐਂ ਤਾਂ ਕਾਂਗਰਸ ਵੀ ਸੀ, ਪਰ ਬੀਜੇਪੀ ਨੂੰ ਕਿਉਂ ਚੁਣਿਆ?
ਦੇ ਹਾਂਜੀ ਹਾਂਜੀ ਕਾਂਗਰਸ ਨਹੀਂ, ਕਾਂਗਰਸ ਦਾ ਰੀਜ਼ਨ ਇਹ ਬਣਿਆ, ਜਿਹੜੀ ਸੱਚੀ ਗੱਲ ਆ, ਕਾਂਗਰਸ ਨੂੰ ਅਸੀਂ ਪਿਛਲੀ ਵਾਰ ਐਮਪੀ ਦਿੱਤਾ, ਉਹਨੇ ਪਤੰਦਰ ਨੇ ਸਾਰੇ ਸਾਰੇ ਪੰਜ ਸਾਲ ਆ ਨਾ ਜਿਹੜੇ ਉੱਥੇ ਸੰਸਦ ਦੇ ਵਿੱਚ ਸੌਂ ਕੇ ਲੰਘਾਤੇ, ਪਾਰਲੀਮੈਂਟ ਦੇ ਵਿੱਚ ਸੌਂ, ਹਾਂ ਮਨਸ ਨੇ ਉਹਨੇ ਸੌਂ ਕੇ ਲੰਘਾਤੇ, ਉਹਨੇ ਕੋਈ ਵੀ ਵਰਕ ਸਾਡੇ ਲਈ ਨਹੀਂ।
ਹੂੰ ਯਾਨੀ ਕਿ ਮੁਹੰਮਦ ਸਦੀਕ ਜੀ।
ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ, ਅਸਲ ਦੇ ਵਿੱਚ ਸਭ ਤੋਂ ਵੱਡਾ ਮੇਰਾ ਰੀਜ਼ਨ ਜਿਹੜਾ ਬਣਿਆ ਇਹ ਇਹਨਾਂ ਇਹਨਾਂ ਨੇ ਜਦੋਂ ਸਾਡਾ ਸ਼ਡਿਊਲ ਕਾਸਟ ਰਿਜ਼ਰਵ ਕੈਟਾਗਰੀ ਦਾ ਹਲਕਾ ਹੈ, ਫਰੀਦਕੋਟ ਹਲਕਾ ਸ਼ਡਿਊਲ ਕਾਸਟ ਦੇ ਨਾਂ ਤੇ ਜਾਣਿਆ ਜਾਂਦਾ ਵੀ ਰਿਜ਼ਰਵ ਕੈਂਡੀਡੇਟ ਖੜਦਾ, ਤੇ ਮੈਂ ਨਾ ਇੱਕ ਗੱਲ ਤੋਂ ਬਹੁਤ ਹੈਰਾਨ ਆ ਵੀ ਸ਼ਡਿਊਲ ਕਾਸਟ ਵੋਟ ਮੰਗਦੇ ਆ ਟੋਟਲ ਹੀ ਪਾਰਟੀਆਂ ਦੇ, ਚਾਰ ਪੰਜ ਪਾਰਟੀਆਂ ਸਾਰੇ ਹੀ ਸ਼ਡਿਊਲ ਕਾਸਟ ਵੋਟ ਮੰਗਦੇ ਆ, ਤੇ ਪਰ ਸ਼ਡਿਊਲ ਕਾਸਟ ਦੀ ਗੱਲ ਇੱਕ ਵੀ ਪਾਰਟੀ ਦੇ ਮੂੰਹੋਂ ਨਹੀਂ ਨਿਕਲਦੀ।
ਹੂੰ ਬਿਲਕੁਲ ਬਿਲਕੁਲ
ਕਦੇ ਵੀ ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਸ਼ਡਿਊਲ ਕਾਸਟ ਲਈ ਆਹ ਕਰਾਂਗੇ। ਜਦੋਂ ਵੀ ਕੋਈ ਵੀ, ਚਲੋ ਮੇਰੇ ਕਿਸਾਨ ਕੋਈ ਦੁਸ਼ਮਣ ਨਹੀਂ, ਜਦੋਂ ਵੀ ਗੱਲ ਕਰਦੇ ਕਿਸਾਨੀ ਨੂੰ ਅਸੀਂ ਇਸ ਜਗ੍ਹਾ ਤੇ ਲੈ ਕੇ ਆਵਾਂਗੇ। ਕਾਂਗਰਸ ਦਾ ਵੀ ਮੈਨੀਫੈਸਟੋ ਆ, ਅਕਾਲੀ ਦਲ ਦਾ ਵੀ ਆ, ਤੇ ਮਤਲਬ ਹਰ ਇੱਕ ਪਾਰਟੀ ਦਾ ਇਹ ਇਹੀ ਆ, ਆਮ ਆਦਮੀ ਪਾਰਟੀ ਦਾ ਵੀ।
ਹੈਗਾ ਜੀ।
ਤੇ ਚਲੋ ਠੀਕ ਹੈ, ਜਿੱਥੇ ਕਿਸਾਨੀ ਦੀ ਗੱਲ ਕਰਨੀ ਚਾਹੀਦੀ ਆ ਜ਼ਰੂਰ ਕਰਨੀ ਚਾਹੀਦੀ ਆ, ਪਰ ਉੱਥੇ ਜੇ ਕਿਸਾਨ ਤੋਂ ਥੱਲੇ ਵੀ ਇੱਕ ਮਜ਼ਦੂਰ ਕੈਟਾਗਰੀ ਆ, ਗਰੀਬ ਪਬਲਿਕ ਆ, ਉਹਦੀ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਗਰੀਬ ਦੀ ਜ਼ਿੰਦਗੀ ਵੱਧ ਤੋਂ ਬੱਤਰ ਆ ਅੱਜ ਦੇ ਟਾਈਮ 'ਚ। ਤੇ ਜਿਵੇਂ ਗੱਲ ਤੁਸੀਂ ਕੀਤੀ ਵੀ ਆਮ ਆਦਮੀ ਛੱਡਣ ਦਾ ਰੀਜਨ, ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਤੋਂ ਸਾਨੂੰ ਬਹੁਤ ਜ਼ਿਆਦਾ ਆਸਾਂ ਸੀ ਵੀ ਸਾਡੀ ਗਰੀਬ ਪਬਲਿਕ ਦੀ ਗੱਲ ਕਰੂਗਾ, ਕਿਉਂਕਿ ਉਹ ਗੱਲਾਂ ਜਦੋਂ ਗੱਲਾਂ ਕਰਦਾ ਹੁੰਦਾ ਸੀ, ਗੀਤ ਗਾਉਂਦਾ ਹੁੰਦਾ ਸੀ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਪਰ ਉਹ ਸੂਰਜ ਨੂੰ ਛੁਪਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਅੱਜ ਅੱਜ ਦੇ ਟਾਈਮ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਆ ਰਿਹਾ ਹੈ। ਭਗਵੰਤ ਸਿੰਘ ਮਾਨ ਨੇ ਕੀ ਕੀਤਾ, ਸਭ ਤੋਂ ਪਹਿਲਾਂ ਕੁਰਸੀ ਤੇ ਬਹਿੰਦਿਆਂ ਸਾਰ ਜਿੱਥੇ ਹਰਾ ਪੈਨ ਗਰੀਬ ਲੋਕਾਂ ਲਈ ਚੱਲਣਾ ਚਾਹੀਦਾ ਸੀ, ਕੀ ਕੀਤਾ ਪਤੰਦਰ ਨੇ ਅੱਠ ਸੌ ਤੀਹ ਨੌਕਰੀਆਂ ਸੀ ਜਿਹੜੀਆਂ ਉਹ ਚੱਕ ਕੇ ਰਿਜ਼ਰਵ ਨੂੰ ਜਰਨਲ ਚ ਕਰ ਦਿੱਤਾ। ਤੇ ਮੈਂ ਉਸ ਵਿਸ਼ੇ ਤੇ ਬੋਲਿਆ ਵੀ ਸੀ। ਤੇ ਉਸ ਤੋਂ ਬਾਅਦ ਚ ਚਲੋ ਉਹ ਇੱਕ ਕਹਿ ਸਕਦੇ ਹਾਂ ਆਪਾਂ ਐਜ਼ ਏ ਮਿਸਟੇਕ ਕਹਿ ਲੈਨੇ, ਚਲੋ ਠੀਕ ਹੈ ਜੀ, ਕਈ ਵਾਰੀ ਉਹਨਾਂ ਨੂੰ ਕੋਈ ਹੋਊਗੀ ਹੋਊਗੀ ਵੀ ਆਮ ਪਬਲਿਕ ਨੇ ਕੋਈ ਜਾਂ ਕਿਸੇ ਦਾ ਪ੍ਰਭਾਵ ਵੀ ਹੁੰਦਾ ਹੈ ਨਾ ਪਾਰਟੀ ਦੇ ਵਿੱਚ, ਇਹ ਵੀ ਹੋ ਸਕਦਾ ਵੀ ਮੁੱਖ ਮੰਤਰੀ ਸਾਹਿਬ ਕਿਸੇ ਦਾ ਮਾਣ ਰੱਖਦੇ ਹੋਣ। ਉਸ ਤੋਂ ਬਾਅਦ ਚ ਉਹਨਾਂ ਨੇ ਕੀ ਕੀਤਾ, ਸਾਡੀ ਜਿਹੜੀ ਸ਼ਡਿਊਲ ਕਾਸਟ ਆ, ਇਹਨਾਂ ਦਾ ਇੱਕ ਨਾ ਐਸਸੀ ਕਮਿਸ਼ਨ ਦਾ ਚੇਅਰਪਰਸਨ ਹੁੰਦਾ, ਉਹਨਾਂ ਨੇ ਉਹ ਵੀ ਚੱਕ ਕੇ ਐਸਸੀ ਹੋਣ ਦੇ ਨਾਤੇ ਤੇ ਲਾਉਣਾ ਐਸਸੀ ਚਾਹੀਦਾ ਸੀ, ਲਾ ਜਰਨਲ ਦਿੱਤਾ। ਤੇ ਅਸੀਂ ਨਾ, ਮੈਂ ਤਾਂ ਮੈਨੂੰ ਤਾਂ ਜ਼ਿਆਦਾਤਰ ਇਹ ਲੱਗਦਾ ਹੁੰਦਾ ਵੀ ਇਹ ਜਿਹੜਾ ਨਾ ਭਗਵੰਤ ਮਾਨ ਜੀ ਆ, ਇਹ ਕਹਿਣ ਦੇ ਵਿੱਚ ਗੱਲਾਂ ਕਰਦੇ ਆ, ਪਰ ਮੈਨੂੰ ਇਹ ਮਜ਼ਦੂਰ ਵਿਰੋਧੀ ਲੱਗ ਰਿਹਾ। ਇੱਕ ਮੈਂ ਤੁਹਾਨੂੰ ਹੋਰ ਗੱਲ ਤੁਹਾਨੂੰ ਸ਼ਾਇਦ ਤੁਸੀਂ ਕਿਉਂਕਿ ਮੀਡੀਆ 'ਚ ਕਵਰੇਜ ਕੀਤੀ ਵੀ ਆ, ਗੱਲ ਵਿਚਾਰਨਯੋਗ ਆ ਵੀ ਇੱਕ ਦਿਨ ਪਹਿਲਾਂ ਇੱਕ ਕਿਸਾਨੀ ਧਰਨਾ ਦੇ ਦੌਰਾਨ ਰੇਲਾਂ ਰੋਕੀਆਂ ਗਈਆਂ ਸੀ। ਜਦੋਂ ਰੇਲਾਂ ਰੋਕੀਆਂ ਗਈਆਂ, ਜਿਹੜੇ ਦਿਨ ਕਿਸਾਨ ਵੀਰਾਂ ਨੇ ਰੇਲਾਂ ਰੋਕੀਆਂ, ਉਹਨਾਂ ਨੇ ਉਹ ਰੇਲ ਰੋਕੋ ਅੰਦੋਲਨ ਦਾ ਸਮਰਥਨ ਕੀਤਾ ਆਮ ਆਦਮੀ ਪਾਰਟੀ ਨੇ, ਤੇ ਉਹਨਾਂ ਨੂੰ ਮੇਰੇ ਸੁਣਨ ਦੇ ਵਿੱਚ ਆਇਆ ਸੀ, ਮੈਨੂੰ ਇਹ ਕਲੀਅਰ ਨਹੀਂਗਾ ਵੀ ਉਹਨਾਂ ਨੂੰ ਚਾਹ ਪਾਣੀ ਤੱਕ ਦਾ ਪ੍ਰੋਵਾਈਡ ਕਰਾਇਆ ਉਹਨਾਂ ਨੇ, ਤੇ ਕਾਫੀ ਜ਼ਿਆਦਾ ਮਤਲਬ ਉਹਨਾਂ ਦੀ ਸਗੋਂ ਸਹਾਇਤਾ ਕੀਤੀ ਆਮ ਆਦਮੀ ਪਾਰਟੀ ਵੱਲੋਂ।
ਅੱਛਾ ਜੀ।
ਤੇ ਦੂਸਰੇ ਦਿਨ ਸਾਡੀ ਜਿਹੜੀ ਮਜ਼ਦੂਰ ਤਬਕਾ ਸੀ, ਉਹਨਾਂ ਨੇ ਰੇਲ ਰੋਕੋ ਅੰਦੋਲਨ ਇੱਕ ਦਿਨ ਦਾ ਗੈਪ ਆ, ਕੋਈ ਇਹ ਨਹੀਂ ਵੀ ਲੰਬੇ ਟਾਈਮ ਦਾ ਵੀ ਆਪਾਂ ਕੋਈ ਉਵੇਂ ਕਹਿ ਸਕਦੇ ਆ। ਦੂਸਰੇ ਦਿਨ ਉਹਨਾਂ ਨੇ ਕੀ ਕੀਤਾ, ਰੇਲ ਰੋਕੋ ਅੰਦੋਲਨ ਕਰ ਲਿਆ, ਰੇਲਾਂ ਰੋਕ ਲੀਆਂ ਸਾਡੇ ਮਜ਼ਦੂਰ ਤਬਕੇ ਨੇ। ਮਜ਼ਦੂਰ ਤਬਕੇ ਨੂੰ ਪਟੜੀਆਂ ਤੇ ਲੰਮੇ ਪਾ ਪਾ ਕੁੱਟਿਆ ਗਿਆ, ਪਟੜੀਆਂ ਤੋਂ ਚੱਕ ਚੱਕ ਕੇ ਅੰਦਰ ਸਿੱਟੇ ਗਏ। ਦੇਖੋ ਹੁਣ ਇੱਥੇ ਆ ਕੇ ਅਸੀਂ ਫਿਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਐਸਸੀ ਐਂਟੀ ਕਹਿ ਸਕਦੇ ਹਾਂ।
ਕੀ ਲੱਗਦਾ ਹੈ ਕਿ ਬੀਜੇਪੀ ਦੇ ਵਿੱਚ ਹੁਣ, ਕਿਉਂਕਿ ਜੇ ਆਪਾਂ ਬਾਰਡਰਾਂ ਦੀ ਗੱਲ ਕਰ ਲੈਂਦੇ ਆ, ਚਲੋ ਉਸ ਵਿਸ਼ੇ ਤੇ ਤੁਸੀਂ ਗੱਲ ਨਹੀਂ ਕਰਨੀ ਆ ਕਰਨੀ ਆ ਉਹ ਇੱਕ ਪਾਸੇ ਮੈਟਰ ਹੈ, ਲੋਕਤੰਤਰ ਦਾ ਘਾਣ ਕਿਹਾ ਜਾ ਰਿਹਾ ਹੋਇਆ ਹੈ, ਕੀ ਲੱਗਦਾ ਹੈ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਨਾਲ ਤੁਹਾਡੇ ਵਰਗ ਦੀ ਗੱਲ ਸੁਣੀ ਜਾ ਸਕਦੀ ਹੈ? ਕਿਉਂਕਿ ਪਿੰਡ-ਪਿੰਡ ਦੇ ਵਿੱਚ ਵਿਰੋਧ ਸ਼ੁਰੂ ਹੈ, ਹੰਸਰਾਜ ਹੰਸ ਜੀ ਜਿੱਥੇ ਵੀ ਜਾਂਦੇ ਨੇ ਉਹਨਾਂ ਨੂੰ ਘੇਰ ਲਿਆ ਜਾਂਦਾ ਹੈ, ਕਿਸਾਨਾਂ ਵੱਲੋਂ ਸਵਾਲ ਕੀਤੇ ਜਾਂਦੇ ਨੇ, ਬੋਲਿਆ ਜਾਂਦਾ ਹੈ, ਮਾੜਾ ਚੰਗਾ ਕਿਹਾ ਜਾਂਦਾ ਹੈ, ਉਹਨਾਂ ਨੂੰ ਪਿੰਡਾਂ ਚੋਂ ਬਾਹਰ ਜਾਣ ਲਈ ਕਿਹਾ ਜਾਂਦਾ ਹੈ। ਕੀ ਲੱਗਦਾ ਹੈ ਉਹ ਆਪਦੇ ਮੂੰਹ ਵੀ ਇਹ ਚੀਜ਼ ਕਹਿੰਦੇ ਨੇ ਕਿ ਮੈਂ ਹੁਣ ਹੰਸਰਾਜ ਹੰਸ ਨਹੀਂ, ਮੰਗਤੂ ਰਾਜ ਮੰਗਤੂ ਬਣਿਆ ਹੋਇਆ, ਕਿ ਮੈਂ ਪਿੰਡਾਂ 'ਚ ਜਾ ਕੇ ਮਿੰਨਤਾਂ ਕਰ ਰਿਹਾ, ਮਿੰਤੂ ਬਣਿਆ ਹੋਇਆ ਵਾਂ। ਕੀ ਲੱਗਦਾ ਕਿ ਵਿਰੋਧ ਹੋਣ ਦੇ ਬਾਵਜੂਦ ਵੀ ਬੀਜੇਪੀ ਆਵੇਗੀ ਤੇ ਤੁਹਾਡੀ ਵਰਗ ਦੀ ਜਿਹੜੀ ਗੱਲ ਸੁਣੀ ਜਾਊਗੀ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਸਪਸ਼ਟ ਕਰ ਦੇਣਾ ਚਾਹੁੰਦਾ ਇੱਥੇ ਵੀ। ਅਸਲ ਦੇ ਵਿੱਚ ਕਹਿੰਦੇ ਵੀ ਸਿੱਖ ਧਰਮ ਦੇ ਵਿੱਚ ਜਾਤ ਬਿਲਕੁਲ ਨਹੀਂ। ਮੈਂ ਇਸ ਜਗ੍ਹਾ ਤੇ ਵੀ ਜਾਤ ਕਹਿ ਸਕਦਾ, ਕਿਉਂਕਿ ਜਾਤ ਨੂੰ ਪ੍ਰਮੋਟ ਹਰ ਜਗ੍ਹਾ ਤੇ ਕੀਤਾ ਜਾਂਦਾ ਹੈ, ਤੇ ਜਾਤੀਵਾਦ ਇੱਥੇ ਵੀ ਕਹਿ ਸਕਦੇ, ਕਿਉਂਕਿ ਬੀਜੇਪੀ ਦੇ ਇੱਕ ਨਹੀਂ, ਇੱਥੇ ਤੇਰਾਂ ਐਮਪੀ ਖੜੇ ਹੋਏ ਆ, ਤੇ ਸਭ ਤੋਂ ਜ਼ਿਆਦਾ ਵਿਰੋਧ ਕਿਹਨਾਂ ਦਾ ਹੋ ਰਿਹਾ? ਸਰਦਾਰ ਹੰਸਰਾਜ ਹੰਸ ਜੀ ਦਾ। ਠੀਕ ਹੈ, ਤੇ ਉਹਨਾਂ ਦਾ ਵਿਰੋਧ ਮੈਂ ਨਹੀਂ ਕਹਿੰਦਾ, ਜੇ ਕਿਸਾਨਾਂ ਨੂੰ ਬੀਜੇਪੀ ਨਾਲ ਵਿਰੋਧ ਆ, ਦੇਖੋ ਉਹਨਾਂ ਦਾ ਕੀ ਕੀ ਫਰਜ਼ ਕੀ ਬਣਦਾ ਮੇਰੇ ਵੀ ਘਰੇ ਆਉਣ ਵੀ ਯਾਰ ਜੱਜ ਤੂੰ ਬੀਜੇਪੀ ਨਾਲ ਰਲ ਕੇ ਨਾ ਮਾੜਾ ਕੀਤਾ, ਤੂੰ ਐ ਨਹੀਂ ਸੀ ਕਰਨਾ ਚਾਹੀਦਾ, ਆਪਾਂ ਕਿਸਾਨ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਹੈ। ਘਰ ਘਰ ਜਾਣ, ਉਹ ਇਹ ਗੱਲ ਕਹਿਣ ਵੀ ਭਾਈ ਸਾਹਿਬ ਤੁਸੀਂ ਬੀਜੇਪੀ ਨਾਲ ਨਾ ਜੁੜੋ, ਹੈ ਹੈ ਨਾ ਜੀ। ਇੱਕ ਐਸੀ ਕੈਟਾਗਰੀ ਦਾ ਕੈਂਡੀਡੇਟ ਖੜਾ ਏ, ਉਹ ਜਿੱਥੇ ਖੜਾ ਉੱਥੇ ਹੀ ਮੁਰਦਾਬਾਦ ਹੰਸਰਾਜ ਮੁਰਦਾਬਾਦ, ਉਹਦੀ ਐਂ ਕਰ ਦਿਓ ਜੋ ਕਰ ਦਿਓ, ਇਹ ਚੀਜ਼ਾਂ ਬਿਲਕੁਲ ਗਲਤ ਆ। ਉੱਥੇ ਉਹ ਉਹ ਆਪਦਾ ਜ਼ੋਰ ਲਾਉਣ ਤੇ ਜਿਹੜਾ ਹੰਸਰਾਜ ਆਪਦਾ ਜ਼ੋਰ ਲਾਵੇ ਤੇ ਪਬਲਿਕ ਇਹ ਡਿਸਾਈਡ ਕਰੂਗੀ ਵੀ ਅਸੀਂ ਕਿਹਨੂੰ ਵੋਟ ਪਾਉਣੀ ਆ, ਉਸ ਹਿਸਾਬ ਨਾਲ ਵੋਟ ਪਾਵੇ। ਤੇ ਹੰਸਰਾਜ ਜੀ, ਜੇ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਉਹਨਾਂ ਤੱਕ ਆਉਣ ਦਾ ਮੇਰਾ ਰੀਜ਼ਨ ਕੀ ਬਣਿਆ,
ਹੂੰ
ਦੇਖੋ ਜੀ, ਜਿਹੜੀ ਬੀਜੇਪੀ ਚ ਆਉਣ ਦਾ ਰੀਜ਼ਨ ਬਣਿਆ, ਪਹਿਲਾ ਤਾਂ ਸਭ ਤੋਂ ਜ਼ਿਆਦਾ ਰੀਜ਼ਨ ਮੈਨੂੰ ਇਹ ਇਹ ਚੀਜ਼ ਨੂੰ ਵੀ ਲੱਗਾ ਵੀ ਯਾਰ ਐਸੀ ਬੰਦੇ ਨਾਲ ਵੀ ਇੱਕ ਇਹ ਧੱਕਾ ਹੀ ਆ ਪੰਜਾਬ ਦੇ ਵਿੱਚ। ਦੂਸਰੇ ਨੰਬਰ ਤੇ ਅਸੀਂ ਨਾ ਬਹੁਤ ਜ਼ਿਆਦਾ ਲੋਨ ਆ ਜਿਹੜੇ ਸ਼੍ਰੀ ਮਾਨਯੋਗ ਨਰਿੰਦਰ ਮੋਦੀ ਸਾਹਿਬ ਵੱਲੋਂ ਪ੍ਰੋਵਾਈਡ ਕਰਾਏ ਜਾ ਰਹੇ ਆ, ਤੇ ਅਸੀਂ ਕਈਆਂ ਲੋਕਾਂ ਨੂੰ ਉਹ ਲੋਨ ਪ੍ਰੋਵਾਈਡ ਕਰਵਾ ਕੇ ਵੀ ਦਿੱਤੇ ਆ। ਦੇਖੋ, ਆਯੁਸ਼ਮਾਨ ਭਵ ਦੇ ਤਹਿਤ ਲੋਕਾਂ ਦੇ ਘਰ ਕਿੰਨੇ ਪੈ ਗਏ, ਮੋਦੀ ਮੋਦੀ ਮੁਦਰਾ ਦੇ ਤਹਿਤ ਕਿੰਨੇ ਲੋਕਾਂ ਨੂੰ ਲੋਨ ਮਿਲੇ ਤੇ ਉਹ ਆਪਦੇ ਕਾਰੋਬਾਰਾਂ ਤੇ ਆ।
ਬਿਲਕੁਲ।
ਫਿਰ ਵਿਸ਼ਵਕਰਮਾ ਸਕੀਮ ਦੇ ਅਧੀਨ ਕਿੰਨੇ ਲੋਕਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕਰ ਰਹੇ ਮੋਦੀ ਸਾਹਿਬ। ਜਦੋਂ ਇਹੋ ਜਿਹੀਆਂ ਅਸੀਂ ਦੇਖਦੇ ਹਾਂ, ਹੁਣ ਜੇ ਕਿਸਾਨ ਵੀ ਗੱਲ ਕਰਨ ਤਾਂ ਕਿਸਾਨਾਂ ਨੂੰ ਵੀ ਛੇ ਹਜ਼ਾਰ ਰੁਪਈਆ ਸਾਲ ਦਾ ਮੋਦੀ ਸਾਹਿਬ ਪ੍ਰੋਵਾਈਡ ਕਰਾ ਰਹੇ ਕਰਵਾ ਰਹੇ ਨਾ। ਹੁਣ ਇੱਥੇ ਆ ਕੇ ਗੱਲ ਕਰਦੇ ਵੀ ਦੇਖੋ, ਜੇ ਤਾਂ ਕਰਨੀ ਆ ਗੱਲ ਆਪਾਂ ਤਰਕ ਦੇ ਆਧਾਰ ਤੇ, ਤੇ ਤਰਕ ਦੇ ਆਧਾਰ ਤੇ ਮੈਨੂੰ ਇਹ ਜਿੱਥੋਂ ਤੱਕ ਲੱਗਦਾ ਏ ਵੀ ਜਿਹੜਾ ਸ਼੍ਰੀ ਨਰਿੰਦਰ ਮੋਦੀ ਜੀ ਆ ਹਨਾ, ਉਹ ਗਰੀਬ ਤਬਕੇ ਦੀ ਗੱਲ ਕਰਦੇ ਆ। ਜੇ ਕਰਦੇ ਤਾਂ ਉਹਨਾਂ ਨੇ ਇਹੋ ਜਿਹੀਆਂ ਸਕੀਮਾਂ ਲਾਂਚ ਕੀਤੀਆਂ ਵੀ ਗਰੀਬ ਪਬਲਿਕ ਨੂੰ। ਮੈਂ ਇੱਥੇ ਹੁਣੇ ਇੱਕ ਪਿੰਡ ਦੀ ਤੁਹਾਨੂੰ ਉਦਾਹਰਨ ਦੇ ਦਿੰਦਾ, ਸਾਡੇ ਨਜ਼ਦੀਕ ਆ ਪਿੰਡ ਢੋਲੇਵਾਲ, ਉੱਥੋਂ ਦੇ ਇੱਕ ਮੁੰਡੇ ਨੇ ਆਪਦਾ ਰੋਜ਼ਗਾਰ ਚਲਾਉਣ ਲਈ ਲੱਕੜ ਦਾ ਕੰਮ ਕਰਦਾ ਸੀਗਾ, ਤੇ ਲੱਕੜ ਦਾ ਕੰਮ ਚਲਾਉਣ ਲਈ ਰੋਜ਼ਗਾਰ ਲਈ ਸਾਰੇ ਪਿੰਡ ਤੋਂ ਮਦਦ ਦੀ ਮਦਦ ਮੰਗੀ, ਕੋਈ ਮੈਨੂੰ ਦਸ ਹਜ਼ਾਰ ਵੀਹ ਹਜ਼ਾਰ ਰੁਪਈਆ ਦਿਓ, ਮੈਂ ਮਸ਼ੀਨ ਲੈ ਕੇ ਆਪਦੀ ਕੰਮਕਾਰ ਸ਼ੁਰੂ ਕਰ ਲਵਾਂ।
ਅਪੀਲ ਕੀਤੀ, ਕੰਮ ਕਾਰ ਸ਼ੁਰੂ ਕਰ ਸਕਦਾ।
ਉਹਨੂੰ ਕਿਸੇ ਨੇ ਪਿੰਡ ਦੇ ਵਿੱਚੋਂ ਪੈਸੇ ਨਹੀਂ ਦਿੱਤੇ, ਇੱਕ ਰੁਪਈਆ ਤੱਕ ਨਹੀਂ ਦਿੱਤਾ।
ਇੱਕ ਇੱਕ ਰੁਪਈਆ ਤੱਕ ਨਹੀਂ ਦਿੱਤਾ।
ਤੇ ਉਹ ਚਲੋ ਸਾਨੂੰ ਇਹ ਗੱਲ ਦਾ ਪਤਾ ਸੀਗਾ ਵੀ ਭਾਈ ਦੂਜਾ ਵੀ ਲੋਨ ਹੁੰਦੇ ਆ ਇਸ ਤਰ੍ਹਾਂ। ਅਸੀਂ ਫਾਰਮ ਭਰੇ ਤੇ ਲੋਨ ਕਰਵਾਇਆ, ਉਸ ਬੰਦੇ ਨੂੰ ਢਾਈ ਲੱਖ ਰੁਪਈਏ ਦਾ ਲੋਨ ਮਿਲਿਆ, ਉਹ ਆਪਦਾ ਕਾਰੋਬਾਰ ਕਰਕੇ ਇਸ ਜਗ੍ਹਾ ਤੇ ਬੈਠਾ ਹੈ।
ਕੁਝ ਚੀਜ਼ਾਂ ਵੀ ਹੈ ਵੀ ਜਿਹੜੀਆਂ ਨਰਿੰਦਰ ਮੋਦੀ ਜੀ ਨੇ ਦਿੱਤੀਆਂ, ਪਰ ਹੁਣ ਜਿਹੜਾ ਇੱਕ ਮਾਹੌਲ ਇਹ ਵੀ ਬਣਿਆ ਹੋਇਆ ਕਿ ਉਹ ਕਹਿੰਦੇ ਚਾਰ ਸੌ ਸੀਟਾਂ, ਯਾਨੀ ਕਿ ਚਾਰ ਸੌ ਸੀਟਾਂ ਮੰਗਦੇ ਨੇ ਮੋਦੀ ਜੀ, ਉਹ ਕਹਿੰਦੇ ਨੇ ਸੰਵਿਧਾਨ ਬਦਲਣਾ। ਕੀ ਤੁਸੀਂ ਸੰਵਿਧਾਨ ਬਦਲਣ ਦੇ ਹੱਕ ਵਿੱਚੋਂ?
ਨਹੀਂ ਜੀ, ਸੰਵਿਧਾਨ ਬਿਲਕੁਲ ਨਹੀਂ ਬਦਲਿਆ ਜਾਊਗਾ, ਕਿਉਂਕਿ ਸੰਵਿਧਾਨ ਜਦੋਂ ਸੰਵਿਧਾਨ ਦੀ ਗੱਲ ਕਰੀਏ ਤਾਂ ਸੰਵਿਧਾਨ ਮੈਂ ਬਿਲਕੁਲ ਨਹੀਂ ਮੰਨਦਾ ਵੀ ਸੰਵਿਧਾਨ ਬਦਲਿਆ ਜਾਊਗਾ, ਕਿਉਂਕਿ ਸੰਵਿਧਾਨ ਜਿਹੜਾ ਬਦਲਣਾ ਕਿਸੇ ਦੇ ਵੀ ਹੱਥ 'ਚ ਨਹੀਂ।
ਹੱਥ 'ਚ ਨਹੀਂ, ਬਿਲਕੁਲ
ਤੇ ਦੂਸਰੀ ਗੱਲ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਜਿੱਥੇ ਸਾਡੇ ਪੰਜਾਬੀ ਭਰਾ ਇਹ ਗੱਲ ਕਰ ਰਹੇ ਆ ਵੀ ਸੰਵਿਧਾਨ ਆ ਜਿਹੜਾ ਸੰਵਿਧਾਨ ਬਦਲਿਆ ਜਾਊਗਾ, ਤੇ ਵੈਸੇ ਹੀ ਸਾਡੇ ਪੰਜਾਬੀ ਤਾਂ ਸੰਵਿਧਾਨ ਨੂੰ ਜ਼ਿਆਦਾਤਰ ਮੰਨਦੇ ਹੀ ਨਹੀਂਗੇ, ਜਿਹੜੀ ਸੱਚ ਗੱਲ ਆ।
ਜੀ, ਬਿਲਕੁਲ।
ਕਿਉਂਕਿ ਸੰਵਿਧਾਨਕ ਤੌਰ ਤੇ ਜੇ ਜੇ ਸੰਵਿਧਾਨਕ ਤੌਰ ਤੇ ਦੇਖਿਆ ਜਾਵੇ ਨਾ, ਸਾਡੇ ਪੰਜਾਬੀ ਸੰਵਿਧਾਨ ਦੇ ਉਲਟ ਜ਼ਿਆਦਾ ਚੱਲਦੇ ਆ।
ਦੇਖੋ, ਇੱਕ ਮੋਟਰਸਾਈਕਲ ਦੀ ਡਰਾਈਵਰੀ ਤੋਂ ਲੈ ਕੇ ਤਾਂ ਤੱਕ ਜਿੱਥੋਂ ਤੱਕ ਮਰਜ਼ੀ ਚਲੇ ਜਾਓ, ਸੰਵਿਧਾਨਕ ਦਾਇਰਿਆਂ ਤੋਂ ਬਾਹਰ ਹੀ ਚੱਲਦੇ ਆ। ਜਿਵੇਂ ਹੁਣ ਅਸੀਂ ਚਲੋ ਸਾਰੇ ਲੋਕ ਹੀ ਆ ਹਨਾ, ਖਾਲਿਸਤਾਨ ਦੀ ਗੱਲ ਕਰ ਰਹੇ ਆ, ਕਰ ਰਹੇ ਨਾ। ਹੁਣ ਜੇ ਮੰਨ ਲਓ ਸੰਵਿਧਾਨ ਬਦਲਣ ਦੀ ਤਾਂ ਆਪਾਂ ਅੱਜ ਗੱਲ ਕਰ ਰਹੇ ਆ, ਤੇ ਜੇ ਖਾਲਿਸਤਾਨ ਬਣਾਉਣੇ ਫਿਰ ਕਿਹੜਾ ਸੰਵਿਧਾਨ ਇਹ ਰਹਿ ਜਾਊਗਾ? ਸਾਡੇ ਪੰਜਾਬੀਆਂ ਨੇ ਕੀ ਕੀਤਾ? ਸੰਵਿਧਾਨ ਨੂੰ ਅੱਗ ਲਾਈ ਆ, ਸਾੜਿਆ ਹੋਇਆ। ਮੈਂ ਹੁਣ ਗੱਲ ਤੁਹਾਡੇ ਚੈਨਲ ਦੇ ਰਾਹੀਂ ਕਹਿ ਦੇਣ ਲੱਗਾ, ਪਰ ਬਹੁਤ ਮਾੜੀ ਗੱਲ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਦੇ ਉੱਪਰ ਮੂਤਿਆ ਗਿਆ, ਸੰਵਿਧਾਨ ਦੇ ਉੱਪਰ ਮੂਤਿਆ ਗਿਆ, ਸੰਵਿਧਾਨ ਨੂੰ ਅੱਗ ਲਾਈ ਗਈ। ਫਿਰ ਤੁਸੀਂ ਦੱਸੋ ਨਾ, ਇਹ ਸੰਵਿਧਾਨ ਦੀ ਗੱਲ, ਜਦੋਂ ਅਸੀਂ ਆਪ ਤਾਂ ਸੰਵਿਧਾਨ ਤੋੜ ਰਹੇ ਹਾਂ ਤੇ ਉਹਨਾਂ ਤੇ ਸੰਵਿਧਾਨ ਦੀਆਂ ਟਿੱਪਣੀਆਂ ਕਰ ਰਹੇ ਹਾਂ। ਬਿਲਕੁਲ ਗਲਤ,
ਮਤਲਬ ਕਹਿਣ ਦਾ ਭਾਵ ਕਿ ਜਿਹੜੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਇੱਕ ਅਫਵਾਹ ਹੈ, ਅਫਵਾਹ ਮੰਨਦੇ ਹੋ।
ਬਿਲਕੁਲ ਮੈਂ ਅਫਵਾਹ ਮੰਨਦਾ।
ਪਰ ਜੇ ਉੱਥੇ ਗੱਲ ਕਰਦੇ ਹਾਂ ਕਿ ਹੰਸਰਾਜ ਹੰਸ ਜੀ ਤੇ ਫੇਰ ਆ ਜਾਂਦੇ ਆ ਕਿ ਉਹਨਾਂ ਦਾ ਰਾਜਨੀਤੀ ਦੇ ਵਿੱਚ, ਕਿਉਂਕਿ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕ ਕਹਿੰਦੇ ਨੇ ਕਿ ਇਹ ਸਿੰਗਿੰਗ ਲਾਈਨ ਦੇ ਨਾਲ ਰਿਲੇਟਡ ਸੀ, ਆਪਦਾ ਸਟੇਜ ਤੱਕ ਸੀਮਿਤ ਰਹਿੰਦੇ। ਪਰ ਹਰ ਇੱਕ ਪਾਰਟੀ ਜਿਹੜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਉਹ ਇੱਕ ਤਬਕਾ ਜਦੋਂ ਇਸ ਤਰ੍ਹਾਂ ਦੇ ਇਲੈਕਸ਼ਨ ਨਜ਼ਦੀਕ ਆਉਂਦੇ ਨੇ, ਉਹ ਇੱਕ ਸੈਲੀਬ੍ਰਿਟੀ ਨੂੰ ਕਿਉਂ ਚੁਣਦੇ ਨੇ?
ਦੇਖੋ, ਇਹ ਗੱਲ ਨਾ ਮੈਂ ਤੁਹਾਡੀ ਗੱਲ ਨਾਲ ਨਾ ਕਾਫੀ ਐਗਰੀ ਹਾਂ, ਕਿਉਂਕਿ ਜਿਹੜੇ ਵਰਕਰ ਵਰਕ ਕਰਦੇ ਰਹਿੰਦੇ ਆ, ਉਹ ਵਿਚਾਰੇ ਘਰ ਬੈਠੇ ਰਹਿ ਜਾਂਦੇ। ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰ ਲੈਂਦੇ ਆ ਆਪਾਂ। ਹੁਣ ਆਮ ਆਦਮੀ ਪਾਰਟੀ ਤੇ ਚਲੋ ਤੁਸੀਂ ਕਹਿ ਵੀ ਰਹੇ ਹੋ ਛੱਡਣ ਦੀ ਹੈ ਨਾ। ਸਾਡੇ ਇੱਥੇ ਆਪਣੇ ਇੱਕ ਵਰਕਰ ਸੀ ਆਮ ਆਦਮੀ ਪਾਰਟੀ ਦਾ ਉਹਨੇ ਪੈਰਾਂ 'ਚ ਚੱਪਲਾਂ ਨਹੀਂ ਪਾਈਆਂ, ਸਾਈਕਲ ਵਾਲਾ ਵੱਜਦਾ ਰਿਹਾ।
ਜੀ, ਹੂੰ
ਉਹਨੇ ਇੰਨਾ ਵਰਕ ਕੀਤਾ ਐਮਪੀ ਇਲੈਕਸ਼ਨ ਲਈ ਤੇ ਪੂਰਾ ਜਦੋਂ ਮਤਲਬ ਸ਼ੁਰੂ ਤੋਂ ਲੈ ਕੇ ਜੁੜਿਆ ਹੋਇਆ ਸੀਗਾ, ਤੇ ਉਹਦੀ ਜਗ੍ਹਾ ਤੇ ਕਰਮਜੀਤ ਅਨਮੋਲ ਜੀ ਨੂੰ ਲੈ ਆਂਦਾ ਹਨਾ। ਦਿਲ ਟੁੱਟਦੇ ਆ ਵਰਕਰਾਂ ਦੇ, ਕੋਈ ਝੂਠ ਨਹੀਂ ਇਹਦੇ 'ਚ। ਤੇ ਵਿਸ਼ਵਾਸ ਵੀ ਦਵਾਇਆ ਜਾਂਦਾ ਸੀ, ਸਾਰੇ ਐਮਐਲਏਆਂ ਵੱਲੋਂ ਵਿਸ਼ਵਾਸ ਦਵਾਇਆ ਜਾਂਦਾ ਸੀ ਵੀ ਤੈਨੂੰ ਐਮਪੀ ਦੀ ਟਿਕਟ ਦੇਵਾਂਗੇ। ਉੱਥੇ ਆ ਕੇ ਉਹਨਾਂ ਦੇ ਦਿਲ ਟੁੱਟਦੇ ਆ ਹਰ ਇੱਕ ਵਰਕਰ ਦੇ, ਮੈਂ ਇਸ ਗੱਲ ਤੋਂ ਦੋ ਰਾਏ ਨਹੀਂ ਹੋ ਸਕਦਾ। ਪਰ ਗੱਲ ਜਿੱਥੇ ਗੱਲ ਕਰੀਏ ਵੀ ਹੰਸਰਾਜ ਹੰਸ ਜੀ ਨੂੰ, ਹੰਸਰਾਜ ਹੰਸ ਜੀ ਦਿੱਲੀ ਦੇ ਵਿੱਚ ਪੰਜ ਸਾਲ ਐਮਪੀ ਬਤੌਰ ਕੰਮ ਕਰ ਚੁੱਕੇ ਆ, ਜਿੱਤ ਕੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ, ਤੇ ਪਾਰਲੀਮੈਂਟ ਦੇ ਵਿੱਚ ਇੱਕ ਉਹਨਾਂ ਨੇ ਗੱਲ ਕੀਤੀ ਵੀ ਕਿਸਾਨ ਤੋਂ ਥੱਲੇ ਇੱਕ ਮਜ਼ਦੂਰ ਮਜ਼ਦੂਰ ਵਰਗ ਆ ਜਿਹਦੀ ਜ਼ਿੰਦਗੀ ਵੱਧ ਤੋਂ ਬੱਤਰ ਆ, ਤੇ ਉਹਦੇ ਲਈ ਕੋਈ ਵੀ ਸਰਕਾਰ ਗੱਲ ਨਹੀਂ ਕਰਦੀ।
ਹੂੰ ਮਜ਼ਦੂਰ ਬੱਤਰ
ਤੇ ਸਰਕਾਰਾਂ ਨੂੰ ਇਹ ਚਾਹੀਦਾ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਕੀਤੀ ਵੀ ਉਹਨਾਂ ਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਜੇ ਹੁਣ ਆਪਾਂ ਆਮ ਹੀ ਦੇਖਿਆ ਜਾਵੇ, ਤੁਸੀਂ ਤੁਸੀਂ ਐਜ਼ ਏ ਪੱਤਰਕਾਰ ਮੇਰੇ ਕੋਲ ਬੈਠੇ ਹੋ, ਆਪਣੇ ਦਿਲ ਤੇ ਹੱਥ ਰੱਖ ਕੇ ਪ੍ਰਮਾਤਮਾ ਨੂੰ ਯਾਦ ਕਰਕੇ ਇੱਕ ਗੱਲ ਕਰਿਆ ਜੋ ਕਿ ਮਜ਼ਦੂਰ ਦੀ ਜ਼ਿੰਦਗੀ ਜਿਹੜੀ ਉਹ ਜ਼ਿੰਦਗੀ ਜਿਉ ਰਿਹਾ, ਬਿਲਕੁਲ ਸਹੀ ਜਿਉ ਰਿਹਾ? ਤੁਸੀਂ ਦੱਸ ਦਿਓ। ਹੁਣ ਅੰਕੜੇ ਕੱਢ ਦਿੰਦੇ ਆ ਸਾਰੇ ਵੀ ਜੇ ਮਜ਼ਦੂਰ ਦੀ ਚਾਰ ਸੌ ਰੁਪਈਆ ਦਿਹਾੜੀ ਜਾਂ ਤਿੰਨ ਸੌ ਰੁਪਈਆ ਦਿਹਾੜੀ ਆ ਹਨਾ, ਉਹ ਤਿੰਨ ਸੌ ਰੁਪਈਆ ਚਾਰ ਸੌ ਰੁਪਈਆ ਦਿਹਾੜੀ ਇਹਦੇ ਨਾਲ ਗੁਜ਼ਾਰਾ ਬੜਾ ਵਧੀਆ ਚੱਲਦਾ। ਤੇ ਇਹ ਕਈਆਂ ਨੂੰ ਜਿਹੜੇ ਵਪਾਰਕ ਅਦਾਰੇ ਵਾਲੇ, ਉਹਨਾਂ ਨੂੰ ਬਹੁਤ ਮੋਟੀ ਦਿਹਾੜੀ ਪੈਂਦੀ। ਜੇ ਹੁਣ ਅਹ, ਕਿਸੇ ਵੀ, ਚਲੋ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਆਮ ਹੀ ਹਰ ਇੱਕ ਨੂੰ ਪੰਜ ਸੌ ਰੁਪਏ ਤੋਂ, ਹਜ਼ਾਰ ਰੁਪਏ ਤੋਂ ਉੱਪਰ ਉੱਪਰ ਆਮਦਨ ਆ।
ਆਮਦਨ।
ਹਜ਼ਾਰ ਰੁਪਏ ਵਾਲੇ ਦਾ ਜੇ ਗੁਜ਼ਾਰਾ ਨਹੀਂ ਹੁੰਦਾ ਤਾਂ ਮਜ਼ਦੂਰ ਦਾ ਤਿੰਨ ਸੌ ਚਾਰ ਸੌ ਨਾਲ ਕਿਵੇਂ ਗੁਜ਼ਾਰਾ ਹੋ ਜਾਊਗਾ? ਉੱਥੇ ਗੱਲ ਹੈ, ਜਦੋਂ ਮੈਂ ਮੈਂ ਇਸ ਗੱਲ ਨੂੰ ਮੰਨ ਕੇ ਵੀ ਹੰਸਰਾਜ ਹੰਸ ਜੀ ਨੇ ਪਰ